ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ, ਆਓ ਜੀ।
ਆਏ ਜੀ, ਇੱਕ ਸੁਪਰ ਸੀਡਰ ਦੇਖਣਾ ਸੀਗਾ ਜੀ।
Super seeder?
ਹਾਂ ਜੀ, ਹਾਂ।
ਆਜੋ, ਦਿਖਾ ਦਿੰਦੇ ਹੈਗੇ। ਨਵਾਂ ਹੀ ਆਇਆਗਾ।
ਚਲੋ ਜੀ। ਠੀਕ ਹੈ।
ਨਵਾਂ ਕੰਪਨੀ ਦਾ ਸੁਪਰ ਸੀਡਰ ਆਇਆਗਾ, ਢਾਈ ਲੱਖ ਰੁਪਏ ਦੀ ਰੇਂਜ ਚੱਲ ਜੂ।
ਦੇਖ ਲਓ ਜੀ, ਬਜਟ ਆਪਣਾ ਠੀਕ ਜੀ ਹੈ।
ਇਹ ਤੂੰ ਘੱਟ ਹੈ? ਉਹ ਵੀ ਹੈਗਾ, ਆ ਜਾ ਫਿਰ, ਆਇਆ ਦਿਖਾਉਣੇ ਆ।
ਹਾਂ ਹਾਂ,
ਵਧੀਆ ਖੜਾ ਆਪਣੇ ਕੋਲੇ, ਥੋੜਾ ਜਿਹਾ ਚੱਲਿਆ ਹੋਇਆ ਲੈ ਲਓਗੇ?
ਉਹ ਦਿਖਾਓ ਜੀ, ਦੇਖ ਲੈਂਦੇ ਹਾਂ।
ਲੈ ਲਾਂਗੇ। ਆ ਖੜਾ ਖੜਾ ਆਪਣੇ ਕੋਲੇ ਆਹ ਡੇਢ ਕੁ ਲੱਖ ਦਾ ਤਾਂ ਚੱਲ ਜੂ।
ਕਿੰਨੇ ਦਾ ਜੀ?
ਮਹੀਨਾ ਮਹੀਨਾ ਕੁ ਚੱਲਿਆ ਹੋਇਆ, ਧੋਣ ਧੂਣ ਵਾਲਾ ਹੈਗਾ, ਡੇਢ ਕੁ ਲੱਖ ਰੁਪਏ ਦਾ।
ਦੇਖ ਲਓ ਜੀ, ਹਿਸਾਬ ਨਾਲ ਬਜਟ ਆਪਣਾ ਠੀਕ ਹੀ ਹੈ।
ਹਜੇ ਵੀ ਡਾਊਨ ਹੈ?
ਬਜਟ ਇੰਨਾ।
ਆ ਜਾ ਫਿਰ, ਤੂੰ ਦਿਖਾ ਦਿਖਾਉਣੇ ਆ ਤੈਨੂੰ। ਆ ਜਾ, ਆ ਜਾ, ਆ ਜਾ। ਇੱਕ ਆਹ ਖੜਾ, ਥੋੜਾ ਜਿਹਾ ਕੰਮ ਕਰਾਉਣ ਵਾਲਾ ਇਹਦਾ, ਉਹ ਓਕੇ ਦੀ ਰਿਪੋਰਟ ਹੈਗੀ।
ਅੱਛਾ ਜੀ।
ਸੱਤਰ ਕੁ ਹਜ਼ਾਰ ਤਾਂ ਚੱਲ ਜੂ।
ਸੱਤਰ ਕੁ ਹਜ਼ਾਰ ਦੇਖ ਕੇ ਲਾ ਲਓ ਜੀ, ਬਜਟ ਆਪਣਾ।
ਹਲੇ ਵੀ ਡਾਊਨ ਹੈ? ਇਹ ਤੂੰ ਥੱਲੇ ਦਾ ਫਿਰ
ਠੀਕ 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 ਹੈ, ਲੋ ਤਾਂ ਕਾਹਨੂੰ, ਠੀਕ ਠੀਕ ਹੀ ਹੈ।
ਮਸ਼ੀਨ ਮਸ਼ੂਨ ਲੈ ਲਓ ਜ਼ੀਰੋ ਡਰਿਲ ਵਾਲੀ।
ਜੇ ਤਾਂ ਜੀ ਜਵਾਕ ਕਹਿੰਦੇ ਸੁਪਰ ਸੀਡਰ ਹੀ ਲੈਣਾ ਜੀ।
ਲੈਣਾ ਸੁਪਰ ਸੀਡਰ ਹੀ ਹੈ?
ਨਾ, ਸੁਪਰ ਸੀਡਰ ਹੀ ਲੈਣਾ।
ਇਹ ਤੂੰ ਥੱਲੇ ਦਾ ਫਿਰ ਸੁਪਰ ਸੀਡਰ ਫਿਰ ਵੀ ਕਿੰਨਾ ਕੁ ਬਜਟ ਹੈ?
ਦੇਖ ਲਓ, ਬਸ ਠੀਕ ਠੀਕ ਜੀ।
ਠੀਕ ਹੈ, ਜ਼ੀਰੋ ਡਰਿਲ ਵਾਲੀ ਲੈ ਲਾ, ਤੀਹ ਕੁ ਹਜ਼ਾਰ ਦੀ ਮਿਲ ਜੂ।
ਉਹ ਨਾ ਨਾ ਜੀ, ਜਵਾਕ ਗਲ ਪੈਣ, ਕਹਿੰਦੇ ਸੁਪਰ ਸੀਡਰ ਲਿਆਉਣਾ ਹੈ ਬਾਪੂ, ਕਹਿੰਦੇ ਜ ਲੈ ਕੇ ਆਈ ਘਰੇ।
ਇਹ ਬਜਟ ਦੇ ਹਿਸਾਬ ਨਾਲ ਨਾ ਸਾਡੇ ਕੋਲ ਖੜੇ ਨੇਗੇ ਦੋ ਸਮਾਰਟ ਸੀਡਰ, ਬਹੁਤ ਤਗੜੇ ਨੇਗੇ।
ਦਿਖਾ ਦਿਓ ਫਿਰ ਜੀ, ਦਿਖਾ ਦਿਓ, ਦਿਖਾ ਦਿਓ।
ਸਪੈਸ਼ਲ ਨੇ ਤੇਰੇ ਖਾਤਰ ਤੈਨੂੰ ਦੇਵਾਂਗੇ ਉਹ ਸਮਾਰਟ ਸੀਡਰ, ਤੂੰ ਤੈਨੂੰ ਫਿੱਟ ਬੱਲਾ ਦੋਨੀ ਨਾ ਆ ਜਾਣ ਹੈ।
ਠੀਕ ਠੀਕ ਹੈ, ਦਿਖਾਓ। ਵਾਹ, ਦੋਨੀ ਬਜਟ ਠੀਕ ਹੈ, ਦੋਨੇ ਲੈ ਲਾਂਗੇ ਬਜਟ ਚ ਹੋਏ।
ਤੇਰੇ ਬਜਟ 'ਚ ਨਹੀਂ ਜਾਵਾਂ। ਇੱਕ ਤਾਂ ਆਹ ਖੜਾ ਹੈ, ਵਧੀਆ ਕੰਪਨੀ ਦਾ, ਇੱਕ ਉਹ ਪਰਲੇ ਪਾਸੇ ਆ ਜਾ, ਦਿਖਾਉਂਦੇ ਆ ਤੈਨੂੰ।
ਹਾਂ, ਇਹ ਦੂਜਾ
ਇੱਕ ਆਹ ਦੇਖ, ਮਾਰ ਟਰਾਈ ਇਹਦੇ।
ਇੱਕ ਆ ਹੈ,
ਹਾਂ, ਇੱਕ ਉਹ ਹੈ।
ਇੱਕ ਉਹ।
ਹਾਂ,
ਕਿਉਂ ਮੇਰੇ ਗਲ ਕਬਾੜ ਪਾਇਆ ਤੁਸੀਂ?
ਉਹ ਕਬਾੜ ਨੂੰ ਖਾਵਾ ਚੱਕੀ ਤਾਂ ਦਸ ਹਜ਼ਾਰ ਫਿਰਦਾ, ਤੈਨੂੰ ਇਹੋ ਜਿਹਾ ਕਬਾੜ ਮਿਲ ਜੇ ਦਸ ਹਜ਼ਾਰ ਚ ਵਾਧੂ ਹੈ। ਹੋਰ ਭਾਲਦਾ ਇੱਥੇ ਹੈਪੀ ਸੀਡਰ।